ਤੁਸੀਂ ਵੀ ਕਈ ਵਾਰੀ ਤੁਹਾਡਾ ਨੇਮ ਵੱਧ ਜੇ, ਬੰਦਗੀ ਵੱਧ ਜੇ, ਤੇ ਉਹਦੇ ਚ ਮੈਂ ਨਾ ਲਿਆਓ। ਜਿਹੜੀ ਬੈਕਗ੍ਰਾਉਂਡ ਸਾਨੂੰ ਨਹੀਂ ਨਜ਼ਰ ਆਉਂਦੀ ਹੁੰਦੀ, ਬੈਕਗ੍ਰਾਉਂਡ ਗੁਰੂ ਨਾਨਕ ਦਾ ਕੋਈ ਤਰਸ ਹੁੰਦਾ ਸਾਨੂੰ ਜੋੜਨ ਲਈ, ਉਹਦਾ ਤਰਸ ਜੋੜ ਰਿਹਾ ਹੁੰਦਾ। ਆਖੋ ਸਤਨਾਮ। ਇਹ ਗੁਰੂ ਨਾਨਕ ਨੂੰ ਤਰਸ ਆ ਗਿਆ, ਉਹ ਮੁਨਾਫਕ ਦੇਸ਼ ਤੇ ਤਰਸ ਆ ਗਿਆ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ। ਮੈਂ ਜੁੜਨੇ ਦੀ ਨਾ ਕਰੀਏ, ਕਦੀ ਮੈਂ ਨਾ ਕਰ ਆਪਣੇ ਜੁੜਨ ਦੀ, ਉਹਦਾ ਤਰਸ ਜੋੜ ਰਿਹਾ, ਤਰਸ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ। ਤੇਰਾ ਕੀਤਾ ਜਦ ਤੋਂ ਨਹੀਂ ਮੈਨੂੰ ਜੋ ਕੀਤੋਈ, ਮੈਂ ਨਿਰਗੁਣ ਯਾਰੇ ਕੋ ਗੁਣ ਨਹੀਂ, ਆਪੇ ਤਰਸ ਪਈ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ। ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ।
ਤੁਧ ਚਿਤ ਆਏ ਮਹਾ ਆਨੰਦਾ, ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੇ ਸੋ ਮਰ ਜਾਏ।
ਵਾਹਿਗੁਰੂ।
ਦਿਆਲ ਹੋਵੇ, ਦਿਆਲ ਹੋਵੇ ਜਿਸ ਉਪਰ ਕਰਤੇ, ਸੋ ਤੁਧ ਸਦਾ ਧਿਆਏ।
ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ।
ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ।
ਜੋੜੇ ਤਰਸ ਗੁਰੂ ਨਾਨਕ ਦਾ, ਜੋੜੇ ਤਰਸ
ਗੁਰੂ ਨਾਨਕ ਦਾ, ਗੁਰੂ ਨਾਨਕ ਦਾ,
ਜੋੜੇ ਤਰਸ ਓ ਜੋੜੇ ਤਰਸ
ਗੁਰੂ ਨਾਨਕ ਦਾ, ਤਰਸ ਗੁਰੂ ਨਾਨਕ ਦਾ,
ਜੋੜੇ ਜੋੜੇ
ਤਰਸ ਗੁਰੂ ਨਾਨਕ ਦਾ,
ਜੋੜੇ
ਤਰਸ ਗੁਰੂ ਨਾਨਕ ਦਾ।
ਇਹ ਮੈਂ ਇੱਕ ਕਿਤਾਬ 'ਚ ਪੜ੍ਹਿਆ ਸੀ। ਕਦੀ ਇਹ ਨਾ ਸੋਚਣਾ ਇੰਨਾ ਚਿਰ ਹੋ ਗਿਆ ਮਾਲਾ ਫੇਰਦੇ, ਦਰਸ਼ਨ ਤੇ ਹੋਏ ਨਹੀਂ। ਆਖੋ ਸਤਨਾਮ। ਇੰਨਾ ਚਿਰ ਹੋ ਗਿਆ ਪਾਠ ਕਰਦੇ, ਦਰਸ਼ਨ ਤੇ। ਇਹ ਉਹ ਕਿਤਾਬ 'ਚ ਲਿਖਿਆ ਸੀ, ਕਹਿੰਦੇ ਜਦੋਂ ਇੱਕ ਵਾਰੀ ਵਾਹਿਗੁਰੂ ਕਹਿ ਕੇ ਤੂੰ ਦੂਜੀ ਵਾਰੀ ਕਹਿਣਾ ਨਾ, ਤੇ ਦੂਜੀ ਵਾਰੀ ਵਾਹਿਗੁਰੂ ਨਹੀਂ ਕਹਿ ਸਕਦਾ ਜਦ ਤੱਕ ਗੁਰੂ ਨਾਨਕ ਤਰਸ ਨਾ ਕਰੇ। ਆਖੋ ਸਤਨਾਮ। ਇਹ ਉਹਦਾ ਤਰਸ ਹੈ। ਜੇ ਉਹ ਤੇਰੇ ਕੋਲੋਂ ਸਿਮਰਨ ਕਰਾ ਰਿਹਾ ਹੈ, ਬਾਣੀ ਦੇ ਜਾਪ ਕਰਾ ਰਿਹਾ ਹੈ, ਇਹ ਨਾ ਸੋਚ ਇੰਨਾ ਚਿਰ ਹੋ ਗਿਆ ਕਰ ਰਿਹਾ, ਮੇਲ ਤੇ ਹੋਇਆ ਨਹੀਂ। ਇਹ ਵੀ ਮੇਲ ਹੀ ਹੈ, ਇਹ ਵੀ ਤਰਸ ਹੀ ਹੈ। ਕਹਿ ਦਿਓ ਗੱਜ ਕੇ ਸਤਨਾਮ। ਗੁਰੂ ਨਾਨਕ ਚਾਹਵੇ ਉਹ ਜਿਹੜਾ ਤੂੰ ਕਰ ਰਿਹਾ ਉਹਦੇ ਚ ਉਹਨੇ ਰਸ ਭਰਿਆ ਤਾਂ ਹੀ ਕਰ ਰਿਹਾ। ਗੱਜ ਕੇ ਆਖੋ ਸਤਨਾਮ। ਰਸ ਨਾ ਭਰਿਆ ਹੋਵੇ, ਭਰਿਆ ਮੇਲਾ ਛੱਡ। ਕਦੀ ਆਪਣੇ ਜੁੜਨ ਦੀ ਮੈਂ ਨਾ ਕਰਿਓ, ਉਹਦਾ ਤਰਸ ਹੁੰਦਾ। ਗੱਜ ਕੇ ਆਖੋ ਸਤਨਾਮ। ਮੈਂ ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ। ਮੈਂ
ਜੁੜਨੇ ਦੀ ਨਾ ਕਰੀਏ ਜੋੜੇ ਤਰਸ ਗੁਰੂ ਨਾਨਕ ਦਾ।
ਗੁਰੂ ਨਾਨਕ ਮਹਾਰਾਜ ਨੂੰ ਤਰਸ ਆ ਗਿਆ। ਗੱਜ ਕੇ ਆਖੋ ਸਤਨਾਮ। ਕਹਿੰਦੇ ਜਿਹੜੇ ਖੇਤ ਦੇ ਕਿਨਾਰੇ ਬੈਠੇ ਸੀ ਨਾ, ਉਹ ਖੇਤ ਦਾ ਮਾਲਕ ਉਦਾਸ। ਹੁਣ ਪਿਓ ਨੂੰ ਤਰਸ ਆ ਗਿਆ, ਉਹਨੂੰ ਆਵਾਜ਼ ਦੇ ਕੇ ਕਹਿੰਦੇ ਉਦਾਸ ਕਿਉਂ ਹੈ? ਹਾ ਹਾ ਹਾ। ਹੁਣ ਜਿਹੜਾ ਬੰਦਾ ਮਾਇਆ 'ਚ ਫਸਿਆ ਹੋਵੇ ਉਹਨੇ ਉਹ ਗੱਲ ਕਰਨੀ। ਗੁਰੂ ਨਾਨਕ ਸਾਹਿਬ ਕਹਿੰਦੇ ਉਦਾਸ ਕਿਉਂ? ਕਹਿੰਦਾ ਜੀ ਸਾਡਾ ਤੇ ਸਾਰਾ ਜੀਵਨ ਹੀ ਤਬਾਹ ਹੋਣ ਦੇ ਕਿਨਾਰੇ ਆਇਆ ਪਿਆ ਜਾਪਦਾ। ਉਹ ਕੀ ਹੋਇਆ? ਕਹਿੰਦਾ ਜੀ ਆਹ ਵੇਖੋ, ਬਾਰਿਸ਼ ਨਹੀਂ ਹੋ ਰਹੀ ਇੱਕ ਮਹੀਨੇ ਤੋਂ, ਸਾਡੇ ਖੇਤ ਸੁੱਕਦੇ ਜਾ ਰਹੇ, ਕਿੱਥੋਂ ਵਿਆਹ ਕਰਾਂਗੇ, ਕਿੱਥੋਂ ਰੋਟੀ ਖਾਵਾਂਗੇ, ਕਿੱਥੋਂ ਅਗਾਂਹ ਚੱਲੇਗਾ, ਸਾਰਾ ਕੁਝ ਤਬਾਹ ਹੋਇਆ ਜਾਪਦਾ, ਬਾਰਿਸ਼ ਨਹੀਂ ਹੋ ਰਹੀ, ਖੇਤ ਸੁੱਕ ਰਹੇ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਤੇਰੇ ਇਕੱਲੇ ਦੇ ਸੁੱਕ ਰਹੇ? ਨਹੀਂ ਮਹਾਰਾਜ, ਆ ਵੇਖੋ ਸਾਰਿਆਂ ਦੇ। ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਸਾਰਿਆਂ ਨੂੰ ਬੁਲਾ ਕੇ ਲਿਆ। ਆਖੋ ਸਤਨਾਮ। ਉਹ ਬੁਲਾ ਕੇ ਲਿਆਇਆ ਵੀ ਕੋਈ ਰੱਬ ਦੇ ਪਿਆਰੇ ਆਏ ਆ, ਉਹਨਾਂ ਬੁਲਾਇਆ। ਕਿਉਂ ਭਾਈ ਸਾਰੇ ਉਦਾਸ ਕਿਉਂ? ਕਹਿੰਦੇ ਜੀ ਬਾਰਿਸ਼ ਨਹੀਂ ਪੈ ਰਹੀ, ਖੇਤ ਸੁੱਕ ਰਹੇ ਆ, ਹੋਰ ਹਫਤਾ ਨਾ ਪਈ ਤੇ ਸਭ ਸਾਡੀ ਤਬਾਹੀ, ਇਹੋ ਸਾਡੀ ਸਾਰੇ ਸਾਲ ਦੀ ਰੋਟੀ। ਆਖੋ ਸਤਨਾਮ। ਸਾਰੇ ਸਾਲ ਦੀ। ਖੇਤ ਸੁੱਕ ਰਹੇ। ਗੁਰੂ ਨਾਨਕ ਸਾਹਿਬ ਕਹਿੰਦੇ ਜਦੋਂ ਪਹਿਲੇ ਬਾਰਿਸ਼ ਨਹੀਂ ਸੀ ਪੈਂਦੀ ਕੀ ਕਰਦੇ ਸੀ? ਕਹਿੰਦੇ ਜੀ ਰਾਜੇ ਕੋਲ ਜਾਈਦਾ ਸੀ, ਉਹਨੂੰ ਬੇਨਤੀ ਕਰੀਦੀ ਸੀ ਤੇ 2-4 ਦਿਨ ਚ ਪੈ ਜਾਂਦੀ ਸੀ। ਐਕ ਤਾਂ ਸਾਨੂੰ 3 ਹਫ਼ਤੇ ਹੋ ਗਏ ਜਾਂਦਿਆਂ, ਉਹ ਕਹਿੰਦਾ ਪੈ ਜਾਏਗੀ, ਪੈ ਜਾਏਗੀ, ਪੈ ਜਾਏਗੀ, ਪਰ ਪੈ ਨਹੀਂ ਰਹੀ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਸਤਕਾਰ ਰਾਜੇ ਦਾ ਵੀ ਕਰੋ। ਆਏ ਸਾਡਾ ਬਾਬਾ, ਸਤਕਾਰ ਰਾਜੇ ਦਾ ਵੀ ਕਰੋ, ਪਰ ਬਾਰਿਸ਼ ਰਾਜੇ ਨੇ ਨਹੀਂ ਪਵਾਉਣੀ, ਬਾਰਿਸ਼ ਕਰਤਾਰ ਨੇ ਪਵਾਉਣੀ। ਗੱਜ ਕੇ ਆਖੋ ਸਤਨਾਮ। ਉਹ ਕਰਤਾਰ ਅੱਗੇ ਅਰਦਾਸ ਕਰੋ। ਸੁਣਿਓ ਗੱਲ ਬੜੀ ਧਿਆਨ। ਉਹ ਸਾਰੇ ਦੇਸ਼ ਵਾਲੇ, ਨਗਰ ਵਾਲੇ, ਟਾਪੂ ਵਾਲੇ ਕਹਿੰਦੇ ਜੀ ਕਰਤਾਰ ਕੌਣ ਹੁੰਦਾ? ਅਸੀਂ ਤਾਂ ਕਦੀ ਵੇਖਿਆ ਹੀ ਨਹੀਂ, ਕਿੱਥੇ ਰਹਿੰਦਾ ਕਰਤਾਰ? ਉਹਨਾਂ ਨੂੰ ਪਤਾ ਹੀ ਨਹੀਂ ਸੀ ਪਰਮੇਸ਼ਰ। ਉਹ ਰਾਜੇ ਨੂੰ ਸਭ ਕੁਝ ਸਮਝਦੇ ਸੀ। ਕਰਤਾਰ ਕਿੱਥੇ ਰਹਿੰਦਾ? ਅਸੀਂ ਤਾਂ ਕਦੀ ਵੇਖਿਆ ਹੀ ਨਹੀਂ, ਸੁਣਿਆ ਹੀ ਨਹੀਂ। ਸਾਡੇ ਟਾਪੂ 'ਚ ਤੇ ਕਰਤਾਰ ਕਦੀ ਆਇਆ ਹੀ ਨਹੀਂ। ਆਖੋ ਸਤਨਾਮ। ਕਿਹਦੇ ਅੱਗੇ ਅਰਦਾਸ ਕਹੀ? ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਭੂਲੇ
ਮਾਰਗ ਜਿਨੇ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ।
ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ।
ਮਾਰਗ ਜਿਨੇ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ।
ਉਹ ਸਾਰੇ ਕਹਿੰਦੇ ਜੀ ਕਰਤਾਰ ਕੌਣ ਹੈ? ਕਰਤਾਰ ਕਿੱਥੇ ਰਹਿੰਦਾ ਸੀ ਤੇ ਕਦੀ ਵੇਖਿਆ ਨਹੀਂ। ਇੱਕ ਜੈਕਾਰਾ ਦੇਣਾ ਜੀ ਸੁਣ ਕੇ। ਗੁਰੂ ਨਾਨਕ ਸਾਹਿਬ ਕਹਿੰਦੇ ਕਰਤਾਰ ਘਟ ਘਟ ਵਿੱਚ ਰਹਿੰਦਾ। ਆਖੋ ਸਤਨਾਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਰਤਾਰ ਤੁਹਾਡੇ ਅੰਦਰ ਹੈ ਤੇ ਹੱਥ ਹਿੱਲ ਰਿਹਾ। ਕਰਤਾਰ ਘਟ ਘਟ ਵਿੱਚ ਤੇ ਕਰਤਾਰ ਸਾਰੀ ਸ੍ਰਿਸ਼ਟੀ ਨੂੰ ਰੋਜੀ ਦਿੰਦਾ ਹੈ।
ਰਾਜੇ ਦਾ ਵੀ ਸਤਿਕਾਰ ਕਰੋ, ਪਰ ਬਾਰਿਸ਼ ਪਵਾਉਣੀ ਕਰਤਾਰ ਨੇ। ਗੱਜ ਕੇ ਆਖੋ ਸਾਧੂ। ਉਹ ਕਰਤਾਰ ਨੂੰ ਬੇਨਤੀ ਕਰੋ, ਕਰਤਾਰ ਅੱਗੇ ਅਰਦਾਸ ਕਰੋ। ਜਰਾ ਸੁਣਿਓ ਪਿਆਰ ਨਾਲ ਜੀ, 3-4 ਮਿੰਟ ਦੀ ਸਾਖੀ। ਉਹ ਸਾਰੇ ਟਾਪੂ ਵਾਲੇ ਕਹਿਣ ਲੱਗੇ, ਬਾਬਾ ਨਾਨਕ, ਉਹ ਕਰਤਾਰ ਅੱਗੇ ਅਰਦਾਸ ਕਿਵੇਂ ਕਰੀਦੀ? ਇਹ ਗੱਲਾਂ ਤੁਹਾਡੇ ਸੁਣਨ ਵਾਲੀਆਂ ਜੀ। ਉਹ ਕਰਤਾਰ ਅੱਗੇ ਅਰਦਾਸ ਕਿਵੇਂ ਕਰੀਏ? ਤਿੰਨ ਗੱਲਾਂ ਕਹੀਆਂ, ਮੈਨੂੰ ਬੜੀ ਵਧੀਆ ਲੱਗੀਆਂ ਜੀ। ਗੁਰੂ ਨਾਨਕ ਸਾਹਿਬ ਕਹਿੰਦੇ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ। ਹਾਏ ਹਾਏ, ਗੱਜ ਕੇ ਆਖੋ ਸਾਹਿਬ
ਸ਼੍ਰੀ ਵਾਹਿਗੁਰੂ।
ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ ਤੇ ਸਾਰੇ ਟਾਪੂ, ਸਾਰੇ ਨਗਰ ਵਾਲੇ ਸੰਗਤ ਰੂਪ ਚ ਇਕੱਠੇ ਹੋਵੋ, ਕਰਤਾਰ ਦਾ ਸਿਮਰਨ ਕਰੋ। ਹੁਣ ਅਗਲੀ ਗੱਲ ਸੁਣਿਓ, ਉਹ ਮੈਨੂੰ ਇੱਥੇ ਵੱਜੀ ਜੀ। ਗੁਰੂ ਨਾਨਕ ਸਾਹਿਬ ਸਾਰਿਆਂ ਨੂੰ ਕਹਿੰਦੇ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ, ਥਾਲ ਲਾਓ, ਸਾਰੇ ਇਕੱਠੇ ਹੋ ਕੇ ਕਰਤਾਰ ਨੂੰ ਯਾਦ ਕਰੋ। ਤੇ ਅਗਲੀ ਤੀਜੀ ਗੱਲ ਕਹੀ ਦੀਵਾਨਾ ਜੀ, ਹੱਥ ਜੋੜ ਕੇ ਤੇ ਮਨ ਨੂੰ ਦੀਨ ਬਣਾਓ। ਹਾਏ ਹਾਏ, ਇਹ ਗੱਲਾਂ ਘਰਾਂ 'ਚ ਲੈ ਜਾਣ ਵਾਲੀਆਂ, ਹੰਕਾਰੀ ਦੀ ਨਹੀਂ ਪਹੁੰਚਦੀ। ਗੁਰੂ ਨਾਨਕ ਸਾਹਿਬ ਕਹਿੰਦੇ, ਹੱਥ ਜੋੜ ਕੇ ਮਨ ਨੂੰ ਦੀਨ ਬਣਾਓ, ਦੀਨ ਬਣਾ ਕੇ ਫਿਰ ਕਹੋ, ਪਿਤਾ ਜੀ ਕਰਤਾਰ ਵਰਖਾ ਚਾਹੀਦੀ। ਆਖੋ Satnam, ਵਰਖਾ ਚਾਹੀਦੀ। ਜਿਵੇਂ ਹੁੰਦਾ ਨਾ ਵੀ ਚਲੋ ਹੁਣ ਇਹਨਾਂ ਨੇ ਕਿਹਾ ਤੇ ਮੰਨ ਲਓ, ਆਖੋ Satnam. ਇਹ ਕਿਸੇ ਨੂੰ ਸ਼ੱਕ ਨਾ ਰਹਿ ਜੇ, ਇਤਿਹਾਸਕ ਸਾਖੀ ਹੈ ਜੀ, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ। ਬਿਧ ਸੰਗ ਵਿਧੀ ਪਾ ਕੇ ਦੇਗ ਤੇ ਹਾਵਲ ਕੋ ਕਰੀਏ, ਦੇਗ ਬਣਾਓ। ਬਿਧ ਸੰਗ ਦੇਗ ਤੇ ਹਾਵਲ ਕੋ ਕਰੀਏ, ਸਤਨਾਮ ਸਤਨਾਮ ਗੁਰ ਹਿਰਦੇ ਧਰੀਏ। ਉਹ ਸਾਰੇ ਨਗਰ ਵਾਲਿਆਂ ਜੀ ਦੇਗ ਬਣਾਈ, ਕਰਤਾਰ ਨੂੰ ਚੇਤੇ ਕੀਤਾ, ਹੱਥ ਜੋੜ ਕੇ ਮਨ ਨੂੰ ਦੀਨ ਬਣਾ ਕੇ ਉਸ ਕਰਤਾਰ ਅੱਗੇ ਜਦੋਂ ਵਰਖਾ ਦੀ ਮੰਗ ਕੀਤੀ, ਬੇਨਤੀ ਕੀਤੀ, ਇਹ ਲਿਖਿਆ ਕਹਿੰਦੇ ਬੇਨਤੀ ਤੋਂ ਚੰਦ ਮਿੰਟਾਂ ਬਾਅਦ ਬੱਦਲ ਆਣੇ ਸ਼ੁਰੂ ਹੋ ਗਏ। ਵਿਚੋਲਾ ਤਗੜਾ ਸੀ ਵਿੱਚ, ਗੱਜ ਕੇ ਆਖੋ ਸਤਨਾਮ। ਗੁਰੂ ਨਾਨਕ ਦੇ ਭਜਨ ਸੀ ਕਰੋ।
ਮੇਰੇ ਮਹਾਰਾਜ ਨੇ ਫਿਰ ਤਰਸ ਆ ਗਿਆ ਸੀ। ਇਹ ਸਾਰਾ ਪਿੰਡ, ਸਾਰਾ ਟਾਪੂ, ਸਾਰਾ ਦੇਸ਼, ਇਹਨਾਂ ਨੂੰ ਪਤਾ ਨਹੀਂ ਸਤਸੰਗ ਕੀ ਹੈ, ਪਰਮੇਸ਼ਰ ਦਾ ਨਾਮ ਕੀ ਹੈ, ਨਰਕਾਂ ਨੂੰ ਜਾਣਗੇ। ਤਰਸ ਆ ਗਿਆ, ਬਚਾ ਲਈਏ। ਕਹਿ ਦਿਓ ਗੱਜ ਕੇ ਸਤਸੰਗ।
ਵਾਹਿਗੁਰੂ।
ਉਹ ਲੱਭੇਗਾ ਗੁਰੂ ਨਾਨਕ ਵੱਡਾ। ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ,
ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ।
ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ।
ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ।
ਭਇਆ ਆਨੰਦ ਜਗਤ ਵਿੱਚ, ਕਲ ਤਾਰਨ ਗੁਰੂ ਨਾਨਕ ਆਇਆ, ਹਿੰਦੂ ਮੁਸਲਮਾਨ ਨਿਵਾਇਆ। ਸਾਰੀ ਦੁਨੀਆ
ਤਾਰੀ ਬਾਬੇ ਨਾਨਕ ਨੇ। ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ।
ਓ ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ।
ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ।
ਮਿਲਵਰ ਨਾਰੀ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਨ ਸਭ ਕਾ ਕੀਆ ਉਧਾਰ।
ਸਾਰੀ ਦੁਨੀਆ
ਤਾਰੀ ਬਾਬੇ ਨਾਨਕ ਨੇ। ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ।
ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ।
ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ। ਉਦਾਰ।
ਕਲਯੁਗ ਬਾਬੇ ਤਾਰਿਆ, ਕਲਯੁਗ ਬਾਬੇ ਤਾਰਿਆ, ਸਤਿਨਾਮ ਪੜ ਮੰਤਰ ਸੁਣਾਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਸਾਰੀ ਦੁਨੀਆ ਤਾਰੀ ਬਾਬੇ
ਨਾਨਕ ਨੇ। ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ।
ਸਾਰੀ ਦੁਨੀਆ ਤਾਰੀ ਬਾਬੇ
ਬਾਬੇ ਨਾਨਕ ਨੇ। ਸਾਰੀ ਦੁਨੀਆ ਤਾਰੀ ਬਾਬੇ ਗੜਬ ਬਗਦਾਦ ਨਿਵਾਏ ਕੇ ਮੱਕਾ ਮਦੀਨਾ ਸਭੇ ਨਿਵਾਇਆ। ਸਿੱਧ 84 ਮੰਡਲੀ ਖਟ ਦਰਸ਼ਨ ਪਾਖੰਡ ਜਣਾਇਆ। ਪਾਤਾਲਾ ਆਕਾਸ ਲਖ ਜਿੱਤੀ ਧਰਤੀ ਜਗਤ ਸਬਾਇਆ। ਜਿੱਤੀ ਨੌ ਖੰਡ ਮੇਦਨੀ ਸਤਨਾਮ ਦਾ ਚੱਕਰ ਫਿਰਾਇਆ। ਪਾਤਾਲਾ ਆਕਾਸ ਲਖ ਜਿੱਤੀ ਧਰਤੀ ਜਗਤ ਸਬਾਇਆ।
ਸਾਰੀ ਦੁਨੀਆ ਤਾਰੀ ਬਾਬੇ
ਨਾਨਕ, ਸਾਰੀ ਦੁਨੀਆ ਤਾਰੀ ਬਾਬੇ ਨਾਨਕ ਨੇ।
ਗੱਜ ਕੇ ਕਹਿ ਦਿਓ ਸਤਨਾਮ। ਦੇਗ ਬਣਾਈ, ਇਕੱਠਿਆਂ ਸਤਿਕਾਰ ਕਰਤਾਰ ਦਾ ਸਿਮਰਨ ਕੀਤਾ ਤੇ ਭੁੱਲ ਨਾ ਜਾਣਾ, ਹੱਥ ਜੋੜ ਕੇ ਮਨ ਨੂੰ ਦੀਨ ਬਣਾ ਕੇ ਅਰਦਾਸ ਕੀਤੀ, ਕਰਤਾਰ ਬਾਰਿਸ਼ ਹੋਵੇ ਰੁੱਲ ਜਾਂਗੇ। ਕਹਿੰਦੇ ਚੰਦ ਮਿੰਟਾਂ ਬਾਅਦ ਬੱਦਲ ਆ ਗਏ, ਬਾਰਿਸ਼ ਸ਼ੁਰੂ ਹੋ ਗਈ, ਖੇਤ ਭਰ ਗਏ। ਉਹ ਰਾਜੇ ਨੂੰ ਪਤਾ ਲੱਗਾ ਜੀ ਕਿ ਕੋਈ ਆਇਆ ਹੈ ਮੁਨਾਫਕ ਦੇਸ਼ ਵਿੱਚ। ਇਹ ਗੱਲ ਹੁਣ ਸੁਣਨ ਵਾਲੀ। ਕਹਿੰਦੇ ਉਹ ਰਾਜਾ ਵੀ ਭੇਟਾਵਾਂ ਲੈ ਕੇ ਦੀਨ ਬਣ ਕੇ ਆਇਆ। ਆਖੋ Satnam. ਮੈਂ ਚ ਨਹੀਂ ਆਇਆ। ਜਦੋਂ ਆਇਆ ਨਾ ਜੀ ਤੇ ਗੁਰੂ ਨਾਨਕ ਸਾਹਿਬ ਹੱਸ ਪਏ, ਕਹਿੰਦੇ ਇਹ ਸਾਰੇ ਤੇਰੇ ਕੋਲ ਆਂਦੇ ਸੀ? ਉਹ ਰਾਜੇ ਨੂੰ ਸਭ ਕੁਝ ਸਮਝਦੇ। ਜਦੋਂ ਕਹਿੰਦੇ ਸੀ ਵੀ ਬਾਰਿਸ਼ ਨਹੀਂ ਪੈਂਦੀ, ਕੀ ਕਰਦਾ ਸੀ ਤੂੰ? ਕਹਿੰਦਾ ਜੀ ਮੈਂ ਇੰਦਰ ਦੇ ਮੰਤਰ ਪੜ੍ਹਦਾ ਸੀ। ਆਖੋ ਸਤਨਾਮ। ਕਹਿੰਦਾ ਜੀ ਇੱਕ ਤਾਂ ਮਹੀਨਾ ਹੋ ਗਿਆ ਪੜ੍ਹਦਿਆਂ, ਬਣਿਆ ਨਹੀਂ ਕੰਮ। ਗੱਜ ਕੇ ਆਖੋ ਸਤਨਾਮ। ਮੈਂ ਇਸ਼ਾਰਾ ਜਿਹਾ ਦਿੱਤਾ, ਤੁਸੀਂ ਸਮਝ ਲਓ। ਦੀਨ ਬਣ ਕੇ ਕਹਿੰਦਾ ਜੀ ਪਤਾ ਨਹੀਂ ਸਾਡੇ ਟਾਪੂ ਚੋਂ ਕਿਹਦਾ ਪੁੰਨ ਏ, ਆਪ ਜੀ ਵਰਗੀ ਬਖਸ਼ਿਸ਼ ਭਰੀ ਆਤਮਾ ਸਾਡੇ ਟਾਪੂ 'ਚ, ਸਾਡੇ ਦੇਸ਼ 'ਚ ਆਈ ਹੈ। ਗੁਰੂ ਨਾਨਕ ਸਾਹਿਬ ਇਹੋ ਜਿਹਾ ਰਸਤਾ ਦੇ ਦਿਓ, ਸਾਡੇ ਸਾਰੇ ਦੇਸ਼ ਵਾਲਿਆਂ ਦੇ ਲੋਕ ਵੀ ਸੌਰ ਜਾਣ, ਪਰਲੋਕ ਵੀ ਸੌਰ ਜਾਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
8 ਬਚਨ ਦਿੱਤੇ, ਬਸ ਉਹ ਮੈਂ 2 ਮਿੰਟਾਂ 'ਚ ਬੋਲਾਂ। ਉਹ ਰਾਜਾ ਵੀ ਦੀਨ ਬਣ ਕੇ ਬੈਠਾ ਤੇ ਸਾਰੀ ਉਸ ਦੇਸ਼ ਦੀ ਪਰਜਾ। ਤੇ ਗੁਰੂ ਨਾਨਕ ਸਾਹਿਬ ਨੇ 8 ਬਚਨ ਝੋਲੀ 'ਚ ਪਾਏ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਗੁਰੂ ਨਾਨਕ ਮਹਾਰਾਜ ਨੇ ਚਰਨ ਪੌਲ ਦੇ ਕੇ ਉਹ ਸਾਰੇ ਟਾਪੂ ਨੂੰ ਆਪਣਾ ਸਿੱਖ ਸਜਾਇਆ। ਗੱਜ ਕੇ ਆਖੋ ਸਤਿਨਾਮ।
ਚਰਨ ਧੋਏ ਰਹਿਰਾਸ ਕਰ ਚਰਨਾ ਅੰਮ੍ਰਿਤ ਸਿੱਖਾਂ ਪਹਿਲੇ, ਹੁਣ ਖੰਡੇ ਦੀ ਪੋਲ ਉਦੋਂ ਚਰਨ ਧੋਏ। ਉਹ ਸਾਰਿਆਂ ਨੂੰ ਜਦੋਂ ਪੁੱਛਿਆ, ਮਹਾਰਾਜ ਸਾਡੇ ਸਾਰਿਆਂ ਦਾ ਲੋਕ ਪਰਲੋਕ ਸੌਰ ਜੇ, ਸਾਨੂੰ ਰਾਹ, ਉਹ ਜਿਹੜੀ ਗੱਲ ਕਹੀ, ਜਿਹੋ ਜਿਹਾ ਸਮਾਂ ਚੱਲ ਰਿਹਾ ਕਰੋਨਾ ਦਾ, ਮੈਂ ਵੀ ਪੂਰਾ ਨਹੀਂ, ਪਰ ਵਿੱਚੋਂ ਲਿਓ ਕੁਝ। ਔਖਿਆਂ ਵੇਲਿਆਂ 'ਚ ਗੁਰੂ ਨਾਨਕ ਨੇ ਕਿੱਥੇ ਜੋੜਿਆ। ਤੇ ਪਹਿਲਾ ਬਚਨ ਗੁਰੂ ਨਾਨਕ ਨੇ ਉਹ ਸਾਰਿਆਂ ਨੂੰ ਕੀਤਾ, ਕਹਿੰਦੇ ਕਰਤਾਰ ਦੇ ਨਾਮ ਦਾ ਸਿਮਰਨ ਕਰਿਆ। ਗੱਜ ਕੇ ਆਖੋ ਸਤਿਨਾਮ। ਜਿਹੜਾ ਅੱਜ ਸਾਡੀ ਝੋਲੀ ਵਿੱਚ ਵਾਹਿਗੁਰੂ ਰੂਪ ਵਿੱਚ ਪਿਆ। ਦੂਜਾ ਬਚਨ ਦਿੱਤਾ ਉਹ ਸਾਰਿਆਂ ਨੂੰ, ਮਹਾਰਾਜ ਕਹਿੰਦੇ ਸੱਚੇ ਦਿਲ ਨਾਲ ਪ੍ਰੇਮ ਨਾਲ ਸਤਸੰਗ ਕਰਿਆ ਕਰੋ। ਸੱਚੇ ਦਿਲ ਨਾਲ ਪ੍ਰੇਮ ਨਾਲ ਸੰਗਤ ਕਰਿਆ ਕਰੋ। ਤੀਜਾ ਬਚਨ ਗੁਰੂ ਨਾਨਕ ਸਾਹਿਬ ਨੇ ਦਿੱਤਾ, ਪਹਿਰ ਰਾਤ ਰਹਿੰਦੀ ਹੋਵੇ ਤੇ ਇਸ਼ਨਾਨ ਕਰਕੇ ਜੁੜਨਾ ਹੈ। ਇਹ ਮੈਂ 4-5 ਦਿਨ ਪਹਿਲੇ ਬੋਲਿਆ ਸੀ ਤੁਹਾਨੂੰ। ਪਹਿਰ ਰਾਤ ਰਹਿੰਦੀ ਦਾ ਮਤਲਬ ਹੁੰਦਾ ਵੀ ਅੰਦਾਜ਼ਾ 3 ਵਜੇ। ਗੱਜ ਕੇ ਆਖੋ ਸਾਧਨਾ, ਕਿਉਂਕਿ ਚੌਥਾ ਪਹਿਰ ਹੈ 3 ਤੋਂ 6 ਰਾਤ ਦਾ, 9 ਤੋਂ 12 ਪਹਿਲਾ, 12 ਤੋਂ 3 ਦੂਜਾ, 3 ਤੋਂ 6, 6 ਤੋਂ 9 ਚੌਥਾ, 6 ਤੋਂ 9 ਪਹਿਲਾ ਪਹਿਰ। ਪਹਿਰ ਰਾਤੀ ਰਹਿ ਅੰਦਾਜ਼ਾ 3 ਵਜੇ ਆਖੋ ਸਤਨਾਮ। ਮਹਾਰਾਜ ਕਹਿੰਦੇ ਸਾਰੇ ਨਗਰ ਵਾਲੇ ਪਹਿਰ ਰਾਤੀ ਰਹਿੰਦੀ ਹੋਵੇ ਤੇ ਇਸ਼ਨਾਨ ਕਰਕੇ ਜੁੜਨ ਰਾਹ ਦੇ ਤੇ ਅੰਮ੍ਰਿਤ ਵੇਲਾ, ਬੋਲੋ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿੱਚ। ਚੌਥਾ ਵਚਨ ਦਿੱਤਾ, ਸਾਰੇ ਪਿੰਡ ਵਾਲੇ ਰਲ ਕੇ ਧਰਮਸਾਲ ਬਣਾਓ। ਕਹਿ ਦਿਓ ਗੱਜ ਕੇ ਸਤਨਾਮ, ਧਰਮਸਾਲ ਬਣਾਓ। ਪੰਜਵਾਂ ਵਚਨ ਦਿੱਤਾ, ਸਾਰੇ ਮਿਲ ਕੇ ਕੀਰਤਨ ਗੁਰਬਾਣੀ ਦਾ ਧਰਮਸਾਲ ਆ ਕੇ ਸਵਾਦ ਲੈਣਾ, ਰਸ ਲੈਣਾ। ਗੱਜ ਕੇ ਆਖੋ ਸਤਨਾਮ। ਛੇਵਾਂ ਬਚਨ, ਈਰਖਾ ਤੇ ਨਫ਼ਰਤ ਨੂੰ ਤੇ ਛਲ ਨੂੰ ਤਿਆਗਣਾ। ਸਤਵਾਂ ਬਚਨ ਮਹਾਰਾਜ ਕਹਿੰਦੇ ਸੰਤੋਖ ਤੇ ਖਿਮਾ ਨੂੰ ਧਾਰਨ ਕਰਨਾ। ਅੱਠਵਾਂ ਬਚਨ ਉਹ ਕੁਦਰਤੀ ਰਲਦਾ ਪਿਆ ਅੱਜ ਕੱਲ ਦੇ ਨਾਲ। ਅੱਠਵਾਂ ਬਚਨ ਮਹਾਰਾਜ ਨੇ ਉਹ ਸਾਰੇ ਟਾਪੂ ਦੇਸ਼ ਵਾਲਿਆਂ ਨੂੰ ਦਿੱਤਾ, ਕਹਿੰਦੇ ਅੱਖੀ ਵੇਖ ਕੇ ਭੁੱਖੇ ਨੂੰ ਭੋਜਨ ਦੇਣਾ। ਗੱਜ ਕੇ ਆਖੋ ਸਤਨਾਮ। ਤੇ ਨੰਗੇ ਨੂੰ ਬਸਤਰ ਦੇਣਾ।
ਤੇ ਹੁਣ ਮੇਰੇ ਕੋਲ ਡਿਟੇਲ ਨਹੀਂ ਹੋ ਸਕਦੀ, ਟਾਈਮ ਹੋ ਗਿਆ। ਇਹ 8 ਵਚਨ ਤੁਸੀਂ ਵਾਰ-ਵਾਰ ਸੁਣ ਲਿਓ। ਮੈਂ ਕਹਿੰਦਾ ਗੁਰੂ ਨਾਨਕ ਵਰਗਾ ਲੱਭਣਾ ਨਹੀਂ। ਆਖੋ ਸਤਿਨਾਮ। ਇਹ ਅੱਠਾਂ ਬਚਨਾਂ 'ਚ ਕੀਰਤਨ ਨਾਲ ਵੀ ਜੋੜਤਾ, ਧਰਮਸਾਲ ਬਣਾਓ, ਸੰਗਤ ਕਰੋ, ਉਹ ਵੀ ਅੰਮ੍ਰਿਤ ਵੇਲੇ 3 ਵਜੇ ਜੁੜੋ, ਉਹ ਵੀ, ਤੇ ਕਮਾਈ ਸੰਭਾਲਣੀ ਕਿਵੇਂ ਹੈ, ਸੰਤੋਖ ਤੇ ਖਿਮਾ ਨੂੰ ਧਾਰਨ ਕਰੋ, ਈਰਖਾ ਤੇ ਛਲ ਜਿਹੜਾ ਹੈ ਤੇ ਨਫ਼ਰਤ ਇਹਨੂੰ ਤਿਆਗੋ, ਤੇ ਦਇਆ ਵੀ ਸਿਖਾਤੀ ਅੱਠਾਂ ਬਚਨਾਂ 'ਚ, ਅੱਖੀ ਵੇਖ ਕੇ ਭੁੱਖੇ ਨੂੰ ਭੋਜਨ ਦੇਣਾ। ਗੱਜ ਕੇ ਆਖੋ ਸਤਿਨਾਮ। ਨੰਗੇ ਨੂੰ ਬਸਤਰ। ਔਰ ਮੈਂ ਇੱਥੇ ਦੱਸਣਾ ਚਾਹੁੰਦਾ, ਫਿਰ ਮਹਾਰਾਜ ਨੇ ਇਹਨਾਂ ਦੇ ਮਹਾਰਾਜ ਦੇ ਹੁੰਦੇ ਹੀ ਧਰਮਸਾਲ ਬਣਾਈ। ਫਿਰ ਮਹਾਰਾਜ ਉਹ ਧਰਮਸਾਲ ਵਿੱਚ ਕਿੰਨਾ ਦਿਨ ਇਸ ਤਰ੍ਹਾਂ ਹੀ ਹੋਰ ਉਪਦੇਸ਼ ਗੁਰਬਾਣੀ ਨਾਲ ਸਿਮਰਨ ਨਾਲ ਜੋੜਿਆ। ਤੇ ਜਾਣ ਲੱਗਿਆ ਮਹਾਰਾਜ ਕਹਿੰਦੇ ਅਸੀਂ ਇਹ ਦੇਸ਼ ਦਾ ਨਾਂ ਚੇਂਜ ਕਰਨਾ ਹੈ, ਮੁਨਾਫਕ ਦੀ ਜਗ੍ਹਾ ਸਵਾਲਿਓ ਰੱਖਿਆ। ਆਖੋ ਸਤਨਾਮ। ਉਹ ਆਪਣਾ ਗੁਰਬਾਣੀ ਜਾਂਦਾ ਨਾ, ਤੂੰ ਸੱਚਾ ਸਾਹਿਬ ਸਿਫਤ ਸਵਾਲਿਓ, ਸਵਾਲਿਓ, ਸਵਾਲਿਓ ਨਾਂ ਰੱਖਿਆ ਮਹਾਰਾਜ ਨੇ ਨਗਰ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਰੇ ਨਗਰ ਨੂੰ ਪਰਮੇਸ਼ਰ ਦੇ ਨਾਮ ਨਾਲ ਜੋੜਿਆ, ਉੱਥੋਂ ਸਾਰੇ ਸੁੱਖ ਮਿਲਣੇ। ਆਖੋ ਸਤਨਾਮ। ਤੇ ਹੁਣ ਵੀ।